ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਇਹ ਆਪਾਂ ਸਾਵਣ ਸੂਟਾਂ ਦੀ ਵੀਡੀਓ ਜੀ ਆਰ ਕੇ ਬੁਟੀਕ ਤੇ ਕਰਦੇ ਹੁੰਦੇ ਅਪਲੋਡ। ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਡੇ ਕੋਲ ਸੂਟਾਂ ਦੀ ਨੋਟੀਫਿਕੇਸ਼ਨ ਆ ਸਕੇ। ਜਿਹੜੇ ਅੱਜ ਵਾਲੇ ਸੂਟ ਨੇ ਜੀ, ਇਹ ਜਿਹੜੇ ਹੁਣ ਚੱਲ ਰਹੇ ਨੇ ਸੂਟ ਵੀਡੀਓ ਦੇ ਵਿੱਚ, ਇਹ ਟੈਬੀ ਲਾਈਨਿੰਗ ਦੇ ਵਿੱਚ ਹੋਣਗੇ। ਅਲੱਗ-ਅਲੱਗ ਪ੍ਰਿੰਟ ਹੈ ਇਹਨਾਂ ਦਾ, ਅਲੱਗ-ਅਲੱਗ ਇਹਨਾਂ ਦਾ ਹੀ ਫੈਬਰਿਕ ਆਹ ਕਲਰ ਨੇ, ਮੈਚਿੰਗ ਸੂਟ ਰਹਿਣਗੇ ਜੀ। ਪਲੀਜ਼ ਰਿਕੁਐਸਟ ਹੈ, ਭੈਣਾਂ ਕਹਿੰਦੀਆਂ ਨੇ ਵੀ ਸਾਢੇ ਛੇ ਸੌ ਦਾ ਟੈਬੀ ਦਾ ਸੂਟ ਮਿਲ ਰਿਹਾ। ਪਲੀਜ਼ ਇਹ ਗੱਲ ਨਹੀਂ ਹੈਗੀ ਜੀ, ਇਹ ਪਿਓਰ ਟੈਬੀ ਦਾ ਸੂਟ ਮਿਲੂਗਾ ਤੁਹਾਨੂੰ। ਪਿਓਰ ਵਿਸਕੋਸ ਮਸਲੀਨ ਦੀ ਤੁਹਾਨੂੰ ਜਿਹੜੀ ਸਲਵਾਰ ਦੀ ਫੈਬਰਿਕ ਹੈ ਉਹ ਮਿਲੂਗੀ। ਜਿਹੜਾ ਤੁਸੀਂ ਸਾਢੇ ਛੇ ਸੌ ਦਾ ਕਹਿ ਰਹੇ ਹੋ ਜੀ, ਉਹ ਕਾਟਨ ਦੇ ਪ੍ਰਿੰਟ ਹੈ, ਕਾਟਨ ਦੇ ਵਿੱਚ ਆ ਰਿਹਾ, ਪਿਓਰ ਕਾਟਨ ਦੇ ਵਿੱਚ, ਬਸ ਉਹਦੇ ਵਿੱਚ ਲਾਈਨਿੰਗ ਟੈਬੀ ਵਾਲੀ ਡਿਜ਼ਾਈਨਿੰਗ ਬਣੀ ਹੋਊਗੀ ਜੀ। ਇਹ ਫੈਬਰਿਕ ਹੈ ਜੀ, ਇਹ ਤੁਹਾਨੂੰ ਪਿਓਰ ਟੈਬੀ ਦੇ ਵਿੱਚ ਮਿਲੂਗੀ। ਸ਼ਰਟ ਤੇ ਲਾਈਨਿੰਗ ਲੱਗੂਗੀ ਜੀ, ਅਤੇ ਬਾਕੀ ਤੁਸੀਂ ਸਲਵਾਰ ਤੇ ਤੁਹਾਡੀ ਮਰਜ਼ੀ ਹੈ, ਤੁਸੀਂ ਲਾ ਵੀ ਸਕਦੇ ਹੋ, ਨਹੀਂ ਵੀ ਲਾ ਸਕਦੇ। ਦੇਖੋ ਜੀ, ਇਹ ਵਾਲੇ ਸੂਟ ਆ ਗਏ ਜੀ ਮਹਿਰੂਨ ਕਲਰ ਤੋਂ, ਇਹ ਟਿਸਟਾ ਦੇ ਸੂਟ ਨੇ। ਇਹਦੇ ਵਿੱਚ ਕਲਰ ਨੇ ਜੋ ਵੀ ਤੁਹਾਨੂੰ ਪਸੰਦ ਆ ਸਕਦੇ ਨੇ ਤਾਂ ਤੁਸੀਂ ਲੈ ਸਕਦੇ ਹੋ। ਜਿਹੜੇ ਟੈਬੀ ਦੇ ਸੂਟ ਰਹਿਣਗੇ ਜੀ, ਉਹ ਚੌਦਾਂ ਸੌ ਪੰਜਾਹ ਰੁਪਏ ਦੇ ਵਿੱਚ ਰਹਿਣਗੇ। ਜਿਹੜੇ ਇਹ ਟਿਸਟਾ ਵਾਲੇ ਸੂਟ ਆ ਰਹੇ ਨੇ ਜੀ, ਇਹ ਤੁਹਾਨੂੰ ਪੈਣਗੇ ਜੀ ਸਾਢੇ ਸਤਾਰਾਂ ਸੌ ਦੇ ਵਿੱਚ। ਸਾਢੇ ਸਤਾਰਾਂ ਸੌ ਦੇ ਵਿੱਚ ਸੂਟ ਹੈ ਜਿਹੜਾ ਤੁਹਾਡੇ ਘਰ ਤੱਕ ਪਹੁੰਚੂਗਾ ਜੀ। ਸਟੈਂਪ ਲੱਗੀ ਹੋਈ ਦਿਖਾ ਕੇ ਦੇਵਾਂਗੇ ਤੁਹਾਨੂੰ ਫੈਬਰਿਕ ਦੀ ਵੀਡੀਓ ਦੇ ਵਿੱਚ। ਅਤੇ ਬਾਕੀ ਕਲਰ ਕਾਫੀ ਹੁੰਦੇ ਨੇ ਜੀ, ਇਸ ਕਰਕੇ ਸਾਰੇ ਕਲਰ ਆਪਾਂ ਨਹੀਂ ਲੈ ਕੇ ਆਉਂਦੇ ਹੈ ਨਾ। ਕੋਈ ਕਲਰ ਦੀ ਚੁਆਇਸ ਕਸਟਮਰ ਦੀ ਹੁੰਦੀ ਹੈ, ਕਿਸੇ ਦੀ ਨਹੀਂ। ਜਿੱਥੋਂ ਮੈਂ ਮਹਿਰੂਨ ਸੂਟ ਤੋਂ ਦੱਸਿਆ ਜੀ, ਉੱਥੋਂ ਲੈ ਕੇ ਇਹ ਜਿਹੜੇ ਵੀ ਸੂਟ ਆ ਰਹੇ ਨੇ ਜੀ, ਇਹ ਸਾਰੇ ਟਿਸਟਾ ਦੇ ਹੀ ਹੋਣਗੇ। ਬਾਕੀ ਤੁਸੀਂ ਮੇਰੇ ਕੋਲੋਂ ਮੈਨੂੰ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ, ਤੁਸੀਂ ਫੈਬਰਿਕ ਬਾਰੇ ਪੁੱਛ ਸਕਦੇ ਹੋ ਜੀ। ਜੇ ਕੋਈ ਕੋਈ ਵੀ ਗੱਲਬਾਤ ਕਰਨੀ ਹੈ, ਤੁਸੀਂ WhatsApp 'ਤੇ ਪਹਿਲਾਂ ਮੈਸੇਜ ਕਰ ਲਓ ਜੀ ਪਲੀਜ਼। ਫੋਨ ਤੁਸੀਂ ਜੇ ਮੈਂ ਨਾ ਵੀ ਮੈਸੇਜ ਦਾ ਰਿਪਲਾਈ ਦਿੱਤਾ ਤਾਂ ਤੁਸੀਂ ਫੋਨ ਵੀ ਕਰ ਸਕਦੇ ਹੋ। ਦੇਖੋ ਜੀ, ਇਹ ਰਸਟ ਦੇ ਨਾਲ ਸਾਰੇ ਤੁਹਾਨੂੰ ਟਿਸਟਾ ਦੀ ਮੈਚਿੰਗ ਮਿਲੂਗੀ ਜੀ। ਬਾਕੀ ਇਹਨਾਂ ਦੇ ਵਿੱਚ ਹੋ ਸਕਦਾ ਵੀ ਇੱਕ ਦੋ ਸੂਟਾਂ ਦੇ ਪ੍ਰਾਈਜ਼ ਨੇ ਜਿਹੜੇ ਅਲੱਗ-ਅਲੱਗ ਹੋਣ। ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਬ੍ਰੈਂਡ ਤੁਹਾਨੂੰ ਇਹਨਾਂ ਦਾ ਟੇਸਟਾ ਦਾ ਹੀ ਮਿਲੂਗਾ ਜੀ, ਉਹ ਮਹਿਰੂਨ ਸੂਟ ਤੋਂ ਲੈ ਕੇ ਜਿਹੜੇ ਐਂਡ ਤੱਕ ਸੂਟ ਆ ਰਹੇ ਨੇ। ਪਰ ਇਹਨਾਂ ਦੇ ਕਲਰ ਕੋਈ ਹੋ ਸਕਦਾ ਵੀ ਕੋਈ ਸੂਟ ਇਹਦੇ ਵਿੱਚ ਮੈਨੂੰ ਇੰਨਾ ਕਨਫਰਮ ਨਹੀਂ ਹੈਗਾ ਹੈ ਨਾ, ਕਰਸ ਚਨੂਨ ਦਾ ਆ ਗਿਆ ਹੋਵੇ ਇੱਕ ਅੱਧਾ। ਬਾਕੀ ਵੈਸੇ ਸਾਰੇ ਟਿਸਟਾ ਦੀ ਨੇ। ਜਿਹੜਾ ਕਰਸ ਚਨੂਨ ਦੇ ਸੂਟ ਪ੍ਰਿੰਟ ਰਹੂਗਾ ਜੀ, ਉਹ ਤੁਹਾਨੂੰ ਮਿਲੂਗਾ ਜੀ ਇੱਕੀ ਸੌ ਰੁਪਏ ਦੇ ਵਿੱਚ। ਦੇਖੋ ਜੀ, ਜਿਵੇਂ ਇਹ ਵਾਲਾ ਪਿੰਕ ਸੂਟ ਹੈ ਜੀ, ਇਹ ਕਰਸ ਚਨੂਨ ਦੇ ਵਿੱਚ ਆ ਗਿਆ, ਮੇਰੇ ਤੁਸੀਂ ਪਾਇਆ ਹੋਇਆ ਦੇਖੋ। ਮਹਿਰੂਨ ਅੱਗੇ ਆ ਗਿਆ ਜੀ, ਇਹ ਵੀ ਕਰਸ ਚਨੂਨ ਦਾ ਆ ਗਿਆ। ਇਸ ਤੋਂ ਬਾਅਦ ਦੂਸਰਾ ਮਹਿਰੂਨ ਡਿਜ਼ਾਈਨ ਆ ਗਿਆ, ਇਹ ਵੀ ਕਰਸ ਚਨੂਨ ਦੇ ਵਿੱਚ ਮਿਲੂਗਾ ਤੁਹਾਨੂੰ। ਮੇਰਾ ਖਿਆਲ ਇਸ ਤੋਂ ਲੱਗੇ ਇਹ ਵੀ ਕਰਸ ਚਨੂਨ ਦਾ ਹੈਗਾ। ਕ੍ਰਿਸ ਕਰਸ ਚਨੂਨ ਦੇ ਆਉਣਗੇ ਜੀ ਜਿਹੜੇ, ਉਹ ਵੀ ਟੇਸਟਾ ਦੀ ਚਨੂਨ ਮਿਲੂਗੀ ਤੁਹਾਨੂੰ, ਇਹ ਵੀ ਚਨੂਨ ਦੇ ਹੀ ਨੇ ਜੀ। ਕਲਰ ਬਹੁਤ ਨੇ ਇਹਦੇ ਵਿੱਚ। ਉਹ ਤੁਹਾਨੂੰ ਇੱਕੀ ਸੌ ਰੁਪਏ ਦੇ ਪੈਣਗੇ ਜੀ। ਜਿਹੜੇ ਵਿਦਆਊਟ ਕਰਸ ਚਨੂਨ ਤੋਂ, ਚਨੂਨ ਤੋਂ ਵਿਦਆਊਟ ਹੋਣਗੇ ਜੀ, ਉਹ ਤੁਹਾਨੂੰ ਸਾਢੇ ਸਤਾਰਾਂ ਸੌ ਦੇ ਪੈਣਗੇ।
ਟੈਬੀ ਦੇ ਤੁਹਾਨੂੰ ਸਾਢੇ ਚੌਦਾਂ ਸੌ ਦੇ ਪੈਣਗੇ। ਦੇਖੋ ਜੀ, ਕਲਰ ਬਹੁਤ ਪਿਆਰੇ ਨੇ, ਡਿਜ਼ਾਈਨ ਵੀ ਬਹੁਤ ਪਿਆਰੇ ਨੇ ਅਤੇ ਨੋਰਮਲ ਰੇਂਜ ਹੈ ਇਹਨਾਂ ਦੀ। ਫੈਬਰਿਕ ਦੀ ਗਰੰਟੀ ਹੋਊਗੀ ਜੀ। ਜਿਹੜੀ ਵੀ ਭੈਣ ਕੋਲ ਆਪਣਾ ਸੂਟ ਚਲਾ ਜਾਂਦਾ, ਉਹ ਦੇਖ ਕੇ ਬਹੁਤ ਮਨ ਖੁਸ਼ ਹੁੰਦਾ। ਪਲੀਜ਼ ਤੁਸੀਂ ਵੀ ਆਪਣੇ ਜੋ ਵੀ ਕਲਰ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲਓ ਅਤੇ ਆਪਣੇ ਸੂਟ ਬੁੱਕ ਕਰੋ ਜੀ। ਚਲੋ ਜੀ, ਸਕਰੀਨ ਦੇ ਉੱਪਰ ਨੰਬਰ ਹੁੰਦਾ, ਤੁਸੀਂ WhatsApp message ਕਰੋ ਅਤੇ ਆਪਣੇ ਸੂਟ ਆ ਜਿਹੜੇ ਬੁੱਕ ਕਰੋ। ਸਾਰੇ ਐਂਡ ਤੱਕ ਰਸਟ ਨੂੰ ਚੱਲ ਰਹੀ ਹੈ ਜੀ, ਬਾਕੀ ਤੁਹਾਡੀ ਚੁਆਇਸ ਹੈ, ਜਿੱਦਾਂ ਦਾ ਸੂਟ ਲੈਣਾ ਲੈ ਸਕਦੇ ਹੋ ਜੀ ਤੁਸੀਂ।